ਤਿੰਨ ਚਾਰ ਮੁਹਾਵਰੇ ਪੰਜਾਬੀ ਦੇ ਬੋਲਣੇ ਚਾਹਣਾ ਜਿਨ੍ਹਾਂ ਦਾ ਅਰਥ ਇੱਕੋ ਹੀ ਨਿਕਲਦਾ ਲਗਭਗ ਹੱਥ ਨਾ ਪਹੁੰਚੇ ਥੂਕ ਆੜੀ ਆਪਣੇ ਨੈਣ ਮੈਨੂੰ ਦੇ ਦੇ ਤੂੰ ਮਟਕਾਉਂਦੀ ਫਿਰ ਉੱਠਿਆ ਨਾ ਜਾਏ ਆਪ ਤੋਂ ਫਿਟੇ ਮੂੰਹ ਗੋਡਿਆਂ ਦੇ ਡਿੱਗੀ ਖੋਤੇ ਤੋਂ ਗੁੱਸਾ ਘਮਾਰਤੇ ਇਸ ਚਾਰ ਦੇ ਚਾਰੇ ਜਿਹੜੇ ਮਹਾਵਰੇ ਨੇ ਕਾਂਗਰਸ ਤੇ ਢੋਕਦੇ ਨਹੀਂ ਹਾਰਦੇ ਹੋ ਆਪਣੀਆਂ ਕਤੂਤਾਂ ਕਰਕੇ ਨੇ ਤੇ ਹਾਰ ਦਾ ਠੀਕਰਾ ਉਹ ਕਿਸੇ ਹੋਰ ਦੇ ਸਿਰ 'ਤੇ ਪਾ ਦਿੰਦੇ ਨੇ ਇੱਥੋਂ ਸ਼ੁਰੂ ਕਰਦੇ ਆ ਜੀ ਮਾਨਯੋਗ 111 ਦਿਨ ਦੇ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਕੱਲ ਇੱਕ ਬੜਾ ਗੈਰ ਜ਼ਿੰਮੇਵਾਰਾਨਾ ਬਿਆਨ ਦਿੱਤਾ। ਕਿਆਮ ਆਦਮੀ ਪਾਰਟੀ ਵਾਲਿਆਂ ਨੇ 100 100 ਬੈਲਟ ਪੇਪਰ ਜਿਨ੍ਹਾਂ ਤੇ ਝਾੜੂ ਦੇ ਚੌੜੇ ਨਿਸ਼ਾਨ ਤੇ ਪਹਿਲਾਂ ਹੀ ਮੋਹਰਾਂ ਲੱਗੀਆਂ ਹੋਈਆਂ ਨੇ ਉਹ ਵੱਧ ਛਪਾ ਰੱਖੇ ਨੇ ਹਰ ਬੂਤ ਤੇ। ਅਸਲ 'ਚ ਜੇ ਇਹਨੂੰ ਥੋੜਾ ਜਿਹਾ ਗਹਿਰਾਈ ਨਾਲ ਡੂੰਘਾਈ ਨਾਲ ਇਸ ਬਿਆਨ ਨੂੰ ਨਾ ਪੀਓ ਹਾਰ ਹੀ ਮੰਨ ਲਿਆ ਅਸਲ 'ਚ। ਵੀ ਚਲੋ ਹਾਰ ਤਾਂ ਗਈ ਹੁਣ ਪਰ ਇਹਨਾਂ ਨੂੰ ਜਿੱਤ ਦਾ ਆਨੰਦ ਨਾ ਮੰਨ ਲੈਣ ਦਿਓ ਇਹਨਾਂ ਦੀ ਹਾਰ ਨੂੰ ਰੌਂਡ ਚ ਬਦਲ ਦਿਓ ਆਪਾਂ ਕਹਿੰਦੇ ਰੌਂਡ ਪੈ ਗਈ ਦੁਬਾਰੇ ਖੜਾਂਗੇ ਦੁਬਾਰੇ ਖੜਾਂਗੇ ਜਿਹੜਾ ਹਾਰਦਾ ਹੁੰਦਾ ਨਾ ਫਿਰ ਉਹ ਕਈ ਵਾਰੀ ਐਦਾਂ ਮਤਲਬ ਉਹ ਜਿਹੜੀ 12 ਬੀਟੀ ਜੀ ਖੇੜਦੇ ਹੁੰਦੇ ਸੀ ਉਹਨੂੰ ਢਾ ਦਿੰਦਾ ਜਾਂ ਜਿਹੜਾ ਪਹਿਲਵਾਨ ਹਾਰਦਾ ਹੁੰਦਾ ਫਿਰ ਉਹ ਕੰਨ ਤੇ ਦੰਦੀਆਂ ਵੱਢਣ ਲੱਗ ਜਾਂਦੇ ਦੂਜੇ ਪਹਿਲਵਾਨ ਦੇ ਵਿਹਾਰ ਤਾਂ ਗਈ ਹੁਣ ਚਲੋ ਇਹ ਜਿਹੇ ਹਰਕਤਾਂ ਤੇ ਆ ਜਾਂਦੇ ਆ ਉਹਨਾਂ ਹਰਕਤਾਂ ਤੇ ਇਸ ਵਕਤ ਕਾਂਗਰਸ ਤੇ ਅਕਾਲੀ ਦਲ ਦੋਨੋਂ ਉਤਰੇ ਹੋਏ ਨੇ ਹਾਰ ਦੋਨਾਂ ਨੇ ਮੰਨ ਲਈ ਪਰ ਉਹ ਕਹਿੰਦੇ ਵੀ ਦੇਖੋ ਤੱਕਾ ਹੋ ਰਿਹਾ ਹੈ ਦੇਖੋ ਐ ਹੋ ਰਿਹਾ ਹੈ ਉਹ ਹੋ ਰਿਹਾ ਹੈ ਮੈਂ ਤੁਹਾਨੂੰ ਜੀ ਡਿਟੇਲ ਦੇਣੀ ਚਾਹੁੰਨਾ 2833 ਜ਼ੋਨ ਦੇ ਵਿੱਚ ਬਲਾਕ ਸੰਤੀ ਦੀ ਚੋਣ ਹੋ ਰਹੀ ਹੈ ਜੀ 2833 ਜ਼ੋਨਾਂ ਦੇ ਵਿੱਚ ਬਲਾਕ ਸੰਤੀ ਦੀ ਚੋਣ ਹੋ ਰਹੀ ਹੈ ਜਿਸ ਵਿੱਚੋਂ 340 ਬਿਨਾ ਮੁਕਾਬਲਾ ਜੇਤੂ ਹੋਗੇ ਆਮਾਦੀ ਪਾਰਟੀ ਦੇ ਤੇ 3 ਬਿਨਾ ਮੁਕਾਬਲਾ ਜੇਤੂ ਹੋਗੇ ਕਾਂਗਰਸ ਦੇ 8 ਇੰਡੀਪੈਂਡੈਂਟ ਬਿਨਾ ਮੁਕਾਬਲਾ ਜਿੱਤ ਗਏ ਜੀ ਕਿਉਂਕਿ ਇੰਨਾ ਸੀਟਾਂ ਤੇ ਜਾਂ ਤਾਂ ਕਾਗਜ਼ ਗਲਤ ਭਰੇ ਗਏ ਜਾਂ ਫਿਰ ਕੋਈ ਬੰਦਾ ਨਹੀਂ ਖੜਾ ਹੋਇਆ ਤਾਂ ਫਿਰ ਕਾਂਗਰਸ ਦੇ ਵੀ ਤਾਂ 3 ਹੋਗੇ ਨਾ ਉੱਥੇ ਕਿਉਂ ਨਹੀਂ ਤਾਂ ਕਾਹ ਹੋਇਆ ਫਿਰ ਕਿੰਨ ਤੱਕਾ ਹੋਇਆ ਆਪਾਂ ਆਜ਼ਾਦ ਵੀ ਜਿੱਤ ਗਏ ਉੱਥੇ ਕਿਉਂ ਨਹੀਂ ਫਿਰ ਤੱਕਾ ਹੋਇਆ ਜਦੋਂ ਇਹਨਾਂ ਨੂੰ ਬੰਦੇ ਹੀ ਨਹੀਂ ਲੱਭ ਰਹੇ ਇਹ ਸਾਡਾ ਕੀ ਕਸੂਰ ਹੈ ਧੂਰੀ ਤੋਂ ਸੱਤ ਜਿੱਤ ਗਏ 6 ਆਵਾਜ਼ਾਂ ਦੀ ਪਾਰਟੀ ਨੇ ਇੱਕ ਆਜ਼ਾਦ ਹੈ ਤੇ ਫਿਰ ਉੱਥੇ ਤਾਂ ਨਹੀਂ ਧੱਕਾ ਹੋਇਆ ਕਿਤੇ ਧੂਰੀ ਤੋਂ ਖ਼ਬਰ ਨਹੀਂ ਆਈ ਕੋਈ ਬੰਦੇ ਹੀ ਨਹੀਂ ਲੱਭ ਰਹੇ ਇਹਨਾਂ ਨੂੰ ਸਾਹਮਣੇ ਦੋਨਾਂ ਪਾਰਟੀਆਂ ਨੂੰ ਬੰਦੇ ਨਹੀਂ ਲੱਭ ਰਹੇ ਟੋਟਲ ਜੇ ਮੈਂ ਤੁਹਾਡੇ ਸਾਹਮਣੇ ਰੱਖਦਾ ਪੰਚਾਇਤ ਸਮਤੀ ਦਾ 2700 ਕਹਾਤਰ ਆਮਾਦੀ ਪਾਰਟੀ 2433 ਇੰਡੀਅਨ ਨੈਸ਼ਨਲ ਕਾਂਗਰਸ 1814 ਸ਼੍ਰੋਮਣੀ ਅਕਾਲੀ ਦਲ 1127 ਬੀਜਪੀ ਦੇ 195 ਬੀਐਸਪੀ ਦੇ ਸ਼੍ਰੋਮਣੀ ਕਾਲ ਦਲ ਅੰਮ੍ਰਿਤਸਰ 3 ਅਦਦ 686 ਟੋਟਲ 9029 ਉਮੀਦਵਾਰ ਇਲੈਕਸ਼ਨ ਲੜ ਰਹੇ ਨੇ ਤੇ ਫੇਰੇ 9029 ਚੋਂ 2433 1814 1127 195 3 688 ਇਹ ਤਾਂ ਫਿਰ ਵਿਰੋਧੀ ਪਾਰਟੀਆਂ ਦੇ ਨੇ ਇਹਨਾਂ ਦੇ ਕਾਗਜ਼ ਕਿਵੇਂ ਸਹੀ ਨਿਕਲੇ ਫਿਰ ਇਹਨਾਂ ਨਾਲ ਕਿਉਂ ਨਹੀਂ ਧੱਕਾ ਹੋਇਆ ਫਿਰ ਇਲੈਕਸ਼ਨ ਕਮਿਸ਼ਨ ਜਿਹੜਾ ਸੈਂਟਰ ਦਾ ਹੈ ਸੈਂਟਰ ਦੀ ਏਜੰਸੀ ਹੈ ਫੈਡਰਲ ਏਜੰਸੀ ਹੈ ਚਲੋ ਕਨਸਟੀਟਿਊਸ਼ਨਲ ਇੰਸਟੀਟਿਊਸ਼ਨ ਹੈ ਚਲੋ ਉਹਤੇ ਵੀ ਕਾਫੀ ਵਾਰ ਸਵਾਲ ਉੱਠਦੇ ਨੇ ਇਹ ਕਾਂਗਰਸ ਵਾਲੇ ਕੀ ਕਰਦੇ ਆ ਵਿਹਾਰ ਜਿੱਦਾਂ ਭਾਜਪੀ ਨਾਲ ਲੜਨ ਲੱਗ ਜਾਂਦੇ ਐ ਜੋ ਵਿਹਾਰ ਹਾਰ ਜਾਂਦੇ ਨਾ ਭਾਜਪੀ ਨਾਲ ਲੜਨ ਲੱਗ ਜਾਂਦੇ ਐ ਐਂ ਕੀਤਾ ਇਹਨਾਂ ਨੇ ਅਸੀਂ ਤਾਂ ਹਾਰ ਗਏ ਤੇਜਸਵੀ ਨੂੰ ਪੁੱਛ ਕੇ ਦੇਖੋ ਉਹ ਕਹਿੰਦਾ ਸਾਨੂੰ ਮੈਨੂੰ ਕਾਂਗਰਸੀ ਹਰਾ ਜਾਂਦੀ ਐ ਪਿਛਲੀ ਵਾਰ 60 ਸੀਟਾਂ ਲਈਆਂ ਸੀ 16 17 ਆਈਆਂ ਸੀ ਐਤ ਕੀ 63 ਲਈਆਂ ਸੀ 6 ਆਈਆਂ ਨੇ ਆਪ ਦੀ ਪੀੜੀ ਥੱਲੇ ਸੋਟਾ ਨਹੀਂ ਫੇਰਦੀ ਕਾਂਗਰਸ ਅੱਛਾ ਦਿੱਲੀ ਜੀ ਨਹੀਂ ਕਹਿੰਦੇ ਇਹ ਕਹਿੰਦੇ ਦਿੱਲੀ ਚ ਕਹਿੰਦੇ ਨਾ ਨਾ ਇਹ ਠੀਕ ਹੋਈਆਂ ਵੋਟਾਂ ਕਿਉਂਕਿ ਦਿੱਲੀ ਚ ਇਹਨਾਂ ਦਾ ਖਾਤਾ ਹੀ ਨਹੀਂ ਖੁੱਲਿਆ ਮੇਰੇ ਤਾਂ ਸੂਰਤ ਤੋਂ ਪਹਿਲਾਂ ਮੈਂ ਤਾਂ ਜੋ ਹੁੰਦਾ ਇਸ ਲਾਈਨ 'ਚ ਆਇਆ ਦਿੱਲੀ 'ਚ ਤਾਂ ਜ਼ੀਰੋ ਹੀ ਰਹਿੰਦੀ ਇਹਨਾਂ ਦੀ ਪੰਜਾਬ 'ਚ ਸਾਡੇ ਨਾਲ ਲੜਦੇ ਨੇ ਵੀ ਦੇਖੋ ਜੀ ਉਹ ਤਾਂ ਬੈਲਟ ਪੇਪਰ ਛਪਾ ਲਏ ਕਿੱਥੇ ਬੈਲਟ ਪੇਪਰ ਛਪਾ ਲਏ ਜੀ ਦੱਸੋ ਜੰਨੀ ਸਾਹਿਬ ਕਿੱਥੇ ਬੈਲਟ ਪੇਪਰ ਛਪਾ ਲਏ ਸੀ ਅਸਲ 'ਚ ਹਾਰਮਨੀ ਬੈਠੇ ਨੇ ਔਰ ਇਹਨਾਂ ਇੰਟਰਸਟਿੰਗ ਅਲਾਈਅੰਸ ਦੱਸਦਾ ਤੁਸੀਂ ਤਾਂ ਵੇਟ ਕਰੀ ਜਾਂਦੇ ਹੋ ਵੀ ਅਕਾਲੀ ਅਦਾਲਦ ਦਾ ਬੀਜਪੀ ਨਾ ਹੋਊ ਜਾਂ ਨਹੀਂ ਜਿਹੜਾ ਥੱਲੇ ਹੋਇਆ ਹੋਇਆ ਲੋਕਾਂ ਵੱਲੋਂ ਮੈਨੂੰ ਜਿਹੜਾ ਆ ਰਿਹਾ ਹੈ ਅਲਾਈਅੰਸ ਤਾਂ ਬਹੁਤ ਵੱਡਾ ਹੋਇਆ ਹੋਇਆ ਹੈ ਕਈ ਉਮੀਦਵਾਰ ਇਦਾਂ ਦੇ ਵੀ ਨੇ ਜਿਹੜੇ ਜਿਹਦੇ ਵਾਸਤੇ ਤਿੰਨੇ ਪਾਰਟੀਆਂ ਪ੍ਰਚਾਰ ਕਰਦੀਆਂ ਨੇ 10 ਤੋਂ 12 ਸਵੇਰੇ ਬੀਜਪੀ ਪ੍ਰਚਾਰ ਕਰਕੇ ਆਉਂਦੀ ਸੀ ਉਹਦੇ ਵਾਸਤੇ ਹੀ ਇੱਕ ਤੋਂ ਤਿੰਨ ਕਾਂਗਰਸ ਜਾਂਦੀ ਸੀ ਫਿਰ 4 ਤੋਂ 7 ਅਕਾਲੀਦਾਰ ਵਾਲੇ ਪ੍ਰਚਾਰ ਕਰਦੇ ਉਹ ਉਸੇ ਬੰਦੇ ਵਾਸਤੇ ਕਿਉਂਕਿ ਬੰਦਾ ਲੱਭਿਆ ਨਹੀਂ ਆਮ ਆਦੀ ਪਾਰਟੀ ਵਾਲੇ ਨਾਲ ਜਾ ਨਹੀਂ ਸਕਦੇ ਕਹਿੰਦੇ ਬੇਲਾ ਛੱਡਦੇ ਨਹੀਂ ਚਲੋ ਇਸੇ ਜੀ ਹਿੱਸਾ ਪਾ ਲੈਨੇ ਆ ਬਹੁਤ ਸਾਰੇ ਇਸ ਤਰ੍ਹਾਂ ਦੇ ਸਾਂਝੇ ਉਮੀਦਵਾਰ ਨੇ ਤਿੰਨੇ ਪਾਰਟੀਆਂ ਦੇ ਆ ਹਾਲਾਤ ਨੇ ਇਹਨਾਂ ਦੇ ਚੰਨੀ ਸਾਹਿਬ ਤੁਸੀਂ ਲੋਕਾਂ ਚ ਤੱਕ ਕਦੇ ਗਏ ਨਹੀਂ ਕਾਂਗਰਸ ਵਾਲੇ ਸਾਰੇ ਤੁਸੀਂ ਤੁਸੀਂ ਤਾਂ ੜੀ ਕੀ ਜਾਣਿਓ 5 ਸਾਲ ਬਾਅਦ ਸਾਡੀ ਵਾਰੀ ਆਊਗੀ ਲੋਕ ਸਾਨੂੰ ਵਾਰੀ ਦਿੰਦੇ ਹੁੰਦੇ ਆ ਉਹ ਵਾਰੀਆਂ ਵਾਲੇ ਦਿਨ ਚਲੇ ਗਏ ਉੱਪਰ ਵੀ ਤੁਸੀਂ ਪਿਛਲੇ 2014 ਤੋਂ ਲੈ ਕੇ 26 ਹੋ ਗਈ ਹੁਣ 12 ਸਾਲ ਹੋ ਗਏ ਉੱਪਰ ਵੀ ਡਿੱਕੀ ਜਾਂਦੇ ਸਾਡੀ ਵਾਰੀ ਆਊਗੀ ਜੰਨੀ ਸਾਹਿਬ ਤੁਸੀਂ ਲੈਣਾ ਕੀ ਹੈ ਨਾਲੇ ਲੋਕਾਂ ਦੇ ਵੋਟਾਂ ਤੇ ਉੱਥੇ ਥੋੜਾ ਨਲਾਮ ਘਰ ਖੁੱਲਿਆ ਹੋਇਆ ਉੱਥੇ ਕਾਂਗਰਸ ਦਾ ਉੱਥੇ ਪਰਚੀਆਂ ਨਿਕਲੀਆਂ ਜਾਂਦੀਆਂ ਨੇ ਤੁਸੀਂ ਆਉਂਦੀਆਂ ਪਰਚੀਆਂ ਪੁਰਚੀਆਂ ਪਾਓ ਉੱਥੇ ਜਾ ਕੇ ਜੇ ਭਲਾ ਕਿਸੇ ਹੋਰ ਨੂੰ ਨਿਕਲੇ ਕੁਰਸੀ चाक, सीएम दी कोई रेट चक ਵੱਧ ਚੱਕਦਾ ਕਿਸੇ ਨੇ ਫੇ ਕੀ ਕਰੋਗੇ ਤੁਸੀਂ ਉੱਥੇ ਜਾ ਕੇ ਗੌਰ ਰੱਖੋ ਉੱਥੇ ਕੋਈ ਐ ਪਰਚੀ ਵੱਧ ਪਾ ਗਿਆ ਕੋਈ ਚਾਰ ਪਾ ਦੂ ਪੰਜ ਪਾ ਦੂਗਾ ਕੋਈ ਜੇ सीएम ਦੀ ਨਹੀਂ ਮਿਲਦੀ ਤੋ ਡਿਪਟੀ सीएम ਦਾ ਪੈਕੇਜ ਦੇਖ ਲਓ ਵੀ ਡੋ ਡਿਪਟੀ सीएम ਕਿੰਨੇ ਜਿੱਦਨੇ ਹੋ ਜੀ ਉੱਥੇ ਲੱਗਿਆ ਹੋਇਆ ਉੱਥੇ ਨਿਲਾਮੀ ਲੱਗੀ ਹੋਈ ਆ ਤੁਸੀਂ ਇੱਥੇ ਫਿਰਦੇ ਹੋ ਵੋਟਾਂ ਦੀਆਂ ਗੱਲਾਂ ਕਰਦੇ ਤੁਸੀਂ ਕੀ ਲੈਣੇ ਲੋਕਾਂ ਤੋਂ ਤੁਸੀਂ ਲੋਕਾਂ ਦੇ ਮਸਲਿਆਂ 'ਚ ਕਦੇ ਆਏ ਤਾਂ ਹੈ ਨਹੀਂ ਘਰਾਂ ਦੀ ਫਰੀ ਲਗਭਗ 90% ਦੇ ਕਰੀਬ ਘਰਾਂ ਨੂੰ ਬਿਜਲੀ ਫਰੀ ਖੇਤਾਂ ਦੇ ਵਿੱਚ ਬਿਜਲੀ ਦਿਨੇ ਹਰ ਰੋਜ਼ ਵੀਡੀਓ ਆਉਂਦੀਆਂ ਨੇ ਕਿ ਦਿਨ ਛੁੱਪਦੇ ਤੋਂ ਪਹਿਲਾਂ ਘਰੇ ਆ ਜਾਂਦੇ ਆ ਜੀ ਖੇਤ ਦੇ ਵਿੱਚ ਪਾਣੀ ਲਾ ਕੇ ਟੇਲਾਂ ਤੇ ਪਾਣੀ ਪਹੁੰਚ ਗਿਆ 40-40 ਸਾਲਾਂ ਬਾਅਦ ਅਸੀਂ ਪਾਣੀ ਦੇਖਿਆ ਜੀ ਲੋਕ ਇਹ ਕਹਿੰਦੇ ਨੇ ਸ਼ਾਨਦਾਰ ਸੜਕਾਂ ਬਣ ਰਹੀਆਂ ਨੇ ਰੋਜ਼ ਵੀਡੀਓ ਆਉਂਦੀਆਂ ਨੇ ਆਹ 65 ਸਾਲਾਂ ਬਾਅਦ ਸੜਕ ਦੇਖੀ ਹੈ ਜੀ ਆਹ 40 ਸਾਲਾਂ ਬਾਅਦ ਆ 50 ਸਾਲਾਂ ਬਾਅਦ ਸੜਕ ਬਣੀ ਦੇਖੀ ਹੈ ਜੀ ਨਜ਼ਾਰਾ ਆ ਗਿਆ ਕੁਆਲਿਟੀ ਚੈੱਕ ਹੁੰਦੀ ਹੈ ਮੈਂ ਖੁਦ ਗਿਆ ਸੀ ਤੁਸੀਂ ਮੇਰੇ ਨਾਲ ਵੀ ਗਏ ਸੀ ਮੀਡੀਆ